ਬਾਦਲ ਰੱਖਿਆ ਰੱਖਿਆ ਕਿ ਇਹਨਾਂ ਦਾ ਉਹ ਇੱਕ ਉਹ ਬਣਾਤਾ ਇਨ ਮੰਡੀ ਬੋਰਡ ਦਾ ਚੇਅਰਮੈਨ ਲੱਖੋਵਾਲ, ਉਹ ਪੈਸੇ ਦਾ ਯਾਨੀ ਚੈਨਲ ਕਈ ਖੋਲੇ ਆ ਵੀ ਤਜੋਰੀਆਂ ਭਰੀ ਜਾਓ।
ਲੱਖੋਵਾਲ। ਹੂੰ
ਇੱਕ ਯਾਨੀ ਗੁਰਦੁਆਰਿਆਂ ਦਾ ਚੈਨਲ ਆ, ਤੁਸੀਂ ਆਪਣਾ ਉਹ ਕਰੀ ਜਾਓ।
ਹੂੰ ਹੂੰ
ਇੱਕ ਸੜਕਾਂ 'ਤੇ ਹੁਣ ਪਿਛਲੇ ਦਿਨ ਹੀ ਆਈ ਆ, ਲੱਖ ਕਰੋੜ ਰੁਪਇਆ ਕੇਂਦਰ ਨੇ ਸੜਕਾਂ ਦੇ ਪੰਜਾਬ ਦੀਆਂ ਲਈ ਭੇਜਿਆ ਪਿਛਲੇ ਸਾਲ।
ਹਾਂ, ਪਿਛਲੀ ਸਰਕਾਰ ਨੇ। ਹੂੰ।
ਕਈ ਸੜਕਾਂ ਦੀ ਜਿਹੜਾ ਇਹਨਾਂ ਦਾ ਬਣਦਾ ਸੀ ਹੋਇਆ।
ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ।
ਨਹੀਂ, ਉਹ ਇੱਕ ਵੱਖਰੀ ਯੋਜਨਾ।
ਅੱਛਾ
ਆਮ ਸੜਕਾਂ ਜੋ ਇਹਨਾਂ ਦਾ ਹਿੱਸਾ ਸੈਂਟਰਲ ਖਜ਼ਾਨੇ 'ਚ ਬਣਦਾ, ਤੁਸੀਂ ਸੜਕਾਂ ਦੀ ਹਾਲਤ ਵੇਖ ਲਓ ਵੀ ਕਿਹੜੀਆਂ ਬਣੀਆਂ।
ਜੀ।
ਨਹੀਂ, ਮੈਂ ਦੱਸਣਾ ਸਰੋਤਿਆਂ ਨੂੰ ਸਿਰਫ ਇੰਨਾ ਚਾਹੁੰਦਾ ਭਈ ਮੈਂ ਕੱਲ ਇੱਕ ਲੇਖ ਦਾ ਹੈਡਿੰਗ ਬਣਾਇਆ ਵੀ ਭਰਾਓ ਦੱਸੋ ਬਾਦਲ ਦੀ ਹੁਣ ਜਾਇਦਾਦ ਕਿੰਨੀ ਹੋ ਗਈ।
ਹਾਂ, ਬਿਲਕੁਲ। ਹਾਂ।
ਅੱਛਾ, ਇਹ ਮੈਨੂੰ ਪੁੱਛਣ ਦੀ ਲੋੜ ਕਿਉਂ ਪਈ? ਕਿਉਂਕਿ ਮੈਂ ਇੱਕ ਆਰਟੀਕਲ ਜਿਹੜਾ ਪਰਸੋਂ ਚੌਥ ਛਪਿਆ, ਉਹਦੇ 'ਚ ਇਹ ਕਿਹਾ ਵੀ ਅਮਰਿੰਦਰ ਸਿੰਘ ਨੇ ਆਪਣੇ ਰਾਜ ਦੌਰਾਨ ਬਾਦਲ ਦੇ ਉੱਤੇ ਜਿਹੜਾ ਕੇਸ ਕੀਤਾ ਸੀ, ਉਹਦੇ 'ਚ ਕਿੰਨੀ ਇਹਦੀ ਪ੍ਰਾਪਰਟੀ ਦੱਸੀ ਸੀ।
ਹੂੰ
ਉਹ 3500 ਕਰੋੜ ਦੀ ਪ੍ਰਾਪਰਟੀ ਦਾ ਕੇਸ ਸੀ ਨਜਾਇਜ਼।
ਹੂੰ
ਇਹ ਚੇਤਾ ਰੱਖੋ, ਬਾਦਲ ਦੀ 18 ਏਕੜ ਜੱਦੀ ਜ਼ਮੀਨ ਆ।
ਜੀ।
18 ਏਕੜ ਜੱਦੀ ਜ਼ਮੀਨ ਤੋਂ ਅੱਜ ਤੋਂ 10 ਸਾਲ ਪਹਿਲਾਂ 3500 ਕਰੋੜ ਰੁਪਇਆ ਕਿੱਦਾਂ ਬਣਿਆ, ਇਹ ਅਮਰਿੰਦਰ ਸਿੰਘ ਬਤੌਰ ਮੁੱਖ ਮੰਤਰੀ ਉਹਦੇ ਖਿਲਾਫ ਮੁਕੱਦਮਾ ਦਾਇਰ ਕਰਦਾ, ਔਰ ਜਦੋਂ ਉਹ ਲਹਿ ਜਾਂਦਾ ਤੇ ਬਾਦਲ ਆਉਂਦਾ, ਬਾਦਲ ਗਵਾਹੀ ਸਾਰੇ ਮੁਕਰਾ ਦਿੰਦਾ ਐ, ਸੁਰਖਰੂ ਹੋ ਕੇ ਬਰੀ ਹੋ ਕੇ ਤੇ ਅੱਜ ਬੈਠਾ, ਗੱਲ ਹੀ ਕੋਈ ਨਹੀਂ।
ਹੂੰ ਹੂੰ ਗੱਲ ਹੀ ਕੋਈ ਨਹੀਂ।
ਔਰ ਸਾਰਾ ਪਰਿਵਾਰ ਸੀ ਉਹਦੇ ਚ, ਮਾਂ, ਬੇਟਾ, ਆਪ, ਹੋਰ ਵੀ ਗਏ।
ਜੀ ਜੀ।
ਹੁਣ ਅਦਾਲਤ ਨੇ ਵੀ ਕਿਹਾ ਵੀ ਜਿਹੜੇ ਮੁਕੱਦਮਾ ਚਲਾਉਣ ਵਾਲੇ ਸੀ ਉਹ ਬੇਈਮਾਨ ਹੋ ਗਏ, ਉਹਨਾਂ ਤੇ ਕੇਸ ਵੀ ਆ, ਲੇਕਿਨ ਉਹ ਕੇਸ ਚੱਲ ਨਹੀਂ ਰਿਹਾ।
ਚੱਲ ਨਹੀਂ ਰਿਹਾ। ਹਾਂ।
ਅੱਜ ਉਹ ਜਾਇਦਾਦ ਕਿੰਨੀ, ਇਹ ਮੈਂ ਆਪਣੇ ਆਖਰੀ ਲੇਖ 'ਚ ਪੁੱਛਿਆ ਸੀ ਭਈ ਵੀਰੋ ਕੋਈ ਦੱਸੇ, ਤੇ ਉਹ ਕਿਸੇ ਨੇ ਮੈਂ ਕਿਹਾ, ਮੈਨੂੰ ਉੱਤਰ ਦਿੱਤਾ ਵੀ ਦੱਸ ਤੇ ਮੈਂ ਵੀ ਨਹੀਂ ਸਕਦਾ, ਪਰ ਤੂੰ ਇਹ ਕਿਉਂ ਨਹੀਂ ਅੰਦਾਜ਼ਾ ਲਾ ਲੈਂਦਾ ਵੀ ਜਿੰਨਾ ਪੰਜਾਬ ਦੇ ਸਿਰ ਕਰਜ਼ਾ ਆ ਉਨੀ ਇਹਦੀ ਜਾਇਦਾਦ ਆ।
ਹੂੰ ਹੂੰ ਹੂੰ।
ਮੈਂ ਕਿਹਾ ਪੰਜਾਬ ਦੇ ਸਿਰ ਕਰਜ਼ਾ ਕਿੰਨਾ? ਆਖੇ 1.25 ਲੱਖ ਕਰੋੜ ਕਰਜ਼ਾ ਆ, ਤੇ ਉਹ ਇਹਦੇ ਖਾਤੇ 'ਚ ਪਾ ਲਓ ਵੀ ਇਹਨੂੰ ਹੀ ਗਿਆ।
ਬਿਲਕੁਲ ਜੀ, ਸਹੀ ਗੱਲ ਹੈ ਤੁਹਾਡੀ। ਬਹੁਤ ਸੂਝਵਾਨ ਤਰੀਕੇ ਨਾਲ ਤੁਸੀਂ ਇਹ ਗੱਲ ਦਾ ਜਿਹੜਾ ਹੈ ਨਿਚੋੜ ਕੱਢਦੇ ਹੋ। ਬੜੀ ਸਾਡੇ ਵਰਗੇ ਜਿਹੜੇ ਅੱਜ ਕੱਲ੍ਹ ਦੇ ਪੱਤਰਕਾਰ ਨੇ ਉਹਨਾਂ ਨੂੰ ਹੈਰਾਨੀ ਹੁੰਦੀ ਹੈ। ਸੋ ਜ਼ਰੂਰ ਤੁਹਾਡਾ ਆਸ਼ੀਰਵਾਦ ਚਾਹਾਂਗੇ ਇਸ ਗੱਲੋਂ ਵੀ।